ਕਰਦੇ ਹਾਂ। ਇਹਦੇ ਵਿੱਚ ਕਈਆਂ ਨੂੰ ਸ਼ੰਕਾ ਹੋ ਜਾਂਦਾ ਹੈ ਬਈ ਕਰਮ ਦਾ ਕੋਈ ਇਲਾਜ ਹੀ ਨਹੀਂ। ਮਹਾਰਾਜ ਕਹਿੰਦੇ ਹੈਗਾ, ਸਿਰਫ ਵੀਟੋ ਪਾਵਰ ਸੰਤਾਂ ਕੋਲ ਹੁੰਦੀ ਹੈ। ਇਸੇ ਕਰਕੇ ਵੇਦ ਸ਼ਾਸਤਰ ਇਹਨਾਂ ਦੀ ਮਹਿਮਾ ਨੂੰ ਨਹੀਂ ਜਾਣਦੇ। ਸਾਧ ਕੀ ਮਹਿਮਾ ਵੇਦ ਨਾ ਜਾਣੇ। ਸੁਪਨੇ 'ਚ ਭੁਗਤਾ ਦੇਣ, ਸੂਲੀ ਦੀ ਸੂਲ ਕਰ ਦੇਣ, ਇਹਨਾਂ ਕੋਲ ਵੀਟੋ ਪਾਵਰ ਹੁੰਦੀ ਹੈ। ਜੋ ਕੁਛ ਕਰੈ ਸੋਈ ਪ੍ਰਭ ਮਾਨੇ, ਓਏ RAM ਨਾਮ ਰੰਗ ਰਾਤੇ। ਮੇਰੀ ਬਾਂਧੀ ਭਗਤ ਛਡਾਵੈ, ਬਾਂਧੈ ਭਗਤ ਨਾ ਛੂਟੈ ਮੋਇ, ਏਕ ਸਮੇਂ ਮੋਹ ਕੋ ਕਹੈ ਬਾਂਧੇ ਤੋਫਨ ਮੋਹ ਪੈ ਜਵਾਬ ਨਾ। ਕਹਿੰਦਾ ਮਹਾਰਾਜ ਕਿਰਪਾ ਕਰਕੇ ਚਾਨਣਾ ਵੀ ਪਾ ਦਿਓ, ਮੈਂ ਬਚਣ ਦਾ ਯਤਨ ਕਰਾਂਗਾ। ਕਹਿੰਦੇ ਲੈ ਤੈਨੂੰ ਦੱਸ ਦਿੰਦੇ ਆ, ਪਿਛਲੇ ਜਨਮ 'ਚ ਤੂੰ ਗੁਰੂ ਕਾ ਸਿੰਘ ਸੀਗਾ। ਅਨੰਦਪੁਰ ਸਾਹਿਬ ਜਦ ਯੁੱਧ ਹੋਇਆ, ਉੱਥੇ ਜਦ ਘੇਰਾ ਪਿਆ, ਤੇਰਾ ਦਿਲ ਟੁੱਟ ਗਿਆ, ਤੂੰ ਬੇਦਾਵਾ ਦੇ ਕੇ ਚਲਿਆ ਗਿਆ ਗੁਰੂ ਮਹਾਰਾਜ। ਲੇਕਿਨ ਦੁਬਾਰਾ ਮੁਕਤਸਰ ਦੇ ਉੱਤੇ ਆ ਕੇ ਆਪਣਾ ਤੈਂ ਬਲੀਦਾਨ ਦਿੱਤਾ ਤੇ ਮਹਾਰਾਜ ਨੇ ਜਿੰਨੇ ਜਿੰਨੇ ਕਿਸੇ ਦੇ ਦੁਆਲੇ ਮਰੇ ਹੋਏ ਕਟੇ ਹੋਏ ਬੰਦੇ ਪਏ ਸੀ, ਉਸੇ ਤਰ੍ਹਾਂ ਦਸ ਹਜ਼ਾਰੀ, ਵੀਹ ਹਜ਼ਾਰੀ, ਚਾਲੀ ਹਜ਼ਾਰੀ, ਪੰਜਾਹ ਹਜ਼ਾਰੀ, ਪੰਜ ਹਜ਼ਾਰੀ ਇਸ ਤਰ੍ਹਾਂ ਵਰ ਦਿੰਦੇ ਚਲੇ ਗਏ। ਤੇ ਉਹ ਵਰ ਦਾ ਸਦਕਾ ਜਿਹੜੇ ਆ ਛੋਟੇ ਛੋਟੇ ਮਿਸਲਾਂ ਵਾਲੇ ਨੇ, ਇਹ ਇਹਨਾਂ ਨੂੰ ਸਰਦਾਰੀਆਂ ਮਿਲ ਰਹੀਆਂ ਨੇ। ਤੇਰੇ ਘਰ ਵਿੱਚ ਇੱਕ ਨੌਕਰ ਸੀ, ਉਹਨੇ ਚੋਰੀ ਕਰ ਲਈ, ਤਾਂ ਇੰਨਾ ਕੁੱਟਿਆ ਇੰਨਾ ਕੁੱਟਿਆ ਕਿ ਉਹ ਮਰ ਗਿਆ। ਕਹਿੰਦਾ ਮਰਨ ਤੋਂ ਬਾਅਦ ਉਹ ਬਾਰਾਂਬੰਕੀ 'ਚ ਜਾ ਕੇ ਯੂਪੀ 'ਚ ਹਾਥੀ ਬਣ ਗਿਆ। ਕਹਿੰਦਾ ਹੁਣ ਤੇਰੇ ਕਰਮ ਨੇ ਉਹੀ ਹਾਥੀ ਖਰੀਦ ਲਿਆ। ਕਹਿੰਦਾ ਮਹਾਰਾਜ ਇਹ ਤਾਂ ਮੈਨੂੰ ਬੜੇ ਜੰਗਾਂ ਯੁੱਧਾਂ 'ਚੋਂ ਬਚਾ ਕੇ ਲਿਆਉਂਦਾ। ਕਹਿੰਦਾ ਬਚਾ ਕੇ ਲਿਆਉਂਦਾ, ਦੂਏ ਦੇ ਹੱਥੋਂ ਨਹੀਂ ਇਹਨੇ ਮਰਨ ਦੇਣਾ, ਤੈਨੂੰ ਆਪ ਮਾਰਨਾ ਇਹਨੇ, ਦੂਏ ਤੋਂ ਨਹੀਂ ਮਾਰਨਾ, ਇਹਨੇ ਮਰਨ ਦੇਣਾ। ਕਹਿੰਦੇ ਅਸੀਂ ਪੜ੍ਹ ਲਿਆ, ਮਨ ਦੇ ਵਿੱਚ ਬੁਰਿਆਈ ਰੱਖੀ ਬੈਠਾ ਹੈ। ਬਚਨ ਮੰਨ ਲੈ ਸੰਤਾਂ ਦਾ, ਜੇ ਬਚਨ ਮੰਨ ਲਏਗਾ ਸੁਖੀ ਰਹੇਗਾ, ਤੇਰੀ ਮਰਜ਼ੀ ਅੱਗੇ। ਸੋ ਗਾਰੀ ਸਾਰੀ ਗੱਲ ਸਮਝਾਤੀ। ਮਹਾਰਾਜ ਮਹਾਂਪੁਰਸ਼ ਤਾਂ ਵਾਪਸ ਊਨੇ ਸਾਹਿਬ ਨੂੰ ਆ ਗਏ। ਤੇ ਉੱਥੇ ਥੋੜੇ ਦਿਨਾਂ ਤੋਂ ਜਦੋਂ ਬਾਬਾ ਸਾਹਿਬ ਸਿੰਘ ਜੀ ਦੇ ਕੋਲੋਂ ਤੁਰਿਆ ਤੁਰਿਆ ਜਾਂਦਾ ਹਾਥੀ ਦੇ ਨਾਲ, ਜਿਹੜੇ ਬਾਡੀਗਾਰਡ ਸੀ ਕਹਿਣ ਲੱਗੇ ਸਰਦਾਰ ਜੀ ਉੱਤੇ ਚੜ੍ਹ ਜਾਓ। ਕਹਿੰਦੇ ਬਾਬਾ ਜੀ ਨੇ ਮਨਾ ਕਰਿਆ। ਕਹਿੰਦੇ ਸਾਨੂੰ ਪਤਾ ਹੈ ਬਾਬਾ ਜੀ ਨੇ ਮਨਾ ਕਰਿਆ। ਕਹਿੰਦੇ ਤੁਹਾਨੂੰ ਕੀ ਪਤਾ ਹੈ? ਕਹਿੰਦੇ ਤੁਸੀਂ ਉਹਨਾਂ ਦੇ ਸਾਹਮਣੇ ਹਾਥੀ ਤੇ ਚੜ੍ਹ ਕੇ ਆਏ ਤੇ ਉੱਥੇ ਸਾਹਮਣੇ ਬਿਠਾ ਕੇ ਉਤਰੇ, ਉਹਨਾਂ ਨੇ ਬੁਰਾ ਮੰਨਿਆ, ਉਹ ਹਾਥੀ ਤੋਂ ਹੀ ਤੁਹਾਡਾ ਖਹਿੜਾ ਛੁਡਾਤਾ ਉਹਨਾਂ ਨੇ ਢੰਗ ਨਾਲ। ਲੈ ਗੱਲ ਨਾਸਤਿਕਤਾ ਦੀ ਕਰ ਦਿੱਤੀ। ਕਹਿੰਦਾ ਗੱਲ ਤਾਂ ਮੇਰੇ ਮਨ 'ਚ ਵੀ ਲੱਗਦੀ ਹੈ, ਇਹ ਤਾਂ ਵਿਚਾਰਾ ਜੇ ਮੈਨੂੰ ਮਾਰਨਾ ਹੁੰਦਾ ਹੁਣ ਤਾਂ ਹੀ ਮਾਰੇ ਦਿੰਦਾ। ਤਿੰਨ ਮਹੀਨੇ ਤੋਂ ਬਾਅਦ ਸਾਹਨੇਵਾਲ ਦੀ ਸੰਗਤ ਜਦ ਊਨੇ ਸਾਹਿਬ ਗਈ, ਬਾਬਾ ਜੀ ਕਹਿਣ ਲੱਗੇ ਸੁਣਾਓ ਭਾਈ ਸੁੱਧ ਸਿੰਘ ਦਾ ਹਾਲ ਕੀ ਹੈ? ਕਹਿੰਦੇ ਬਾਬਾ ਜੀ ਉਹ ਤਾਂ ਥੋੜੇ ਦਿਨ ਹੋਏ ਹਾਥੀ ਨੇ ਮਾਰਤਾ, ਮਾਰਿਆ ਵੀ ਬੁਰੀ ਤਰ੍ਹਾਂ। ਕਹਿੰਦੇ ਕੱਲਾ ਡਿੱਕੇ ਆਇਆ, ਸਿੱਟ ਲਿਆ, ਸਿੱਟ ਕੇ ਪੈਰ ਨਾਲ ਦੱਬ ਲਿਆ। ਫੇਰ ਉਹਦੇ ਉੱਤੇ ਬੈਠ ਕੇ ਸਾਰੀਆਂ ਉਹਦੀਆਂ ਆਂਦਰਾਂ ਪਸਲੀਆਂ ਤੋੜ ਤੋੜ ਕੇ ਕਹਿੰਦੇ ਐਂ ਬਣਾਤੀਆਂ ਜਿਵੇਂ ਚੱਕੀ 'ਚ ਪੀਹਦਾ, ਸੌ ਮਣ ਬੋਝ ਹੁੰਦਾ ਹੈ ਹਾਥੀ ਦਾ।
ਕਹਿੰਦੇ ਜਿੱਦੇ ਪੈ ਗਿਆ, ਕੋਈ ਛਡਾ ਨਹੀਂ ਸਕਿਆ। ਕਹਿੰਦੇ ਭਾਈ ਅਸੀਂ ਤਾਂ ਗੁਰਮੁਖੋ ਸੰਤ ਦਰਸ਼ਨ ਦਾ ਫਲ ਦੇਣਾ ਚਾਹੁੰਦੇ ਸੀ, ਕਿਉਂਕਿ ਸੰਤਾਂ ਦੇ ਦਰਸ਼ਨ ਕਰਨ ਦੇ ਨਾਲ ਵਿਘਨਾਂ ਦਾ ਨਾਸ਼ ਹੋ ਜਾਇਆ ਕਰਦਾ। ਸੰਤਾਂ ਦੇ ਬਚਨ ਦੀ ਕਮਾਈ ਕਰਨ ਦੇ ਨਾਲ ਜਿਹੜੀਆਂ ਔਖਿਆਈਆਂ ਤੇ ਦੁੱਖ ਜ਼ਿੰਦਗੀ ਚ ਆਉਂਦੇ ਨੇ ਉਹ ਹਟ ਜਾਇਆ ਕਰਦੇ ਨੇ, ਮਾਮੂਲੀ ਰਹਿ ਜਾਇਆ ਕਰਦੇ ਨੇ, ਸੂਲੀ ਦੀ ਸੂਲ ਬਣ ਜਾਂਦੀ ਹੈ। ਪਰ ਕੋਈ ਨਾ, ਉਹਦੀ ਕਿਸਮਤ ਇਹੀ ਜਿਹੀ ਸੀ, ਉਹ ਪ੍ਰੇਮੀ ਨੇ ਗੱਲ ਮੰਨੀ ਨਾ। ਸੋ ਇਸ ਤਰ੍ਹਾਂ ਦੇ ਕੌਤਕ ਇੱਕ ਦਿਨ ਆਪ ਦਰਬਾਰ ਵਿੱਚ ਬੈਠੇ ਨੇ। ਉਸ ਵੇਲੇ ਸਾਰੇ ਰਾਜੇ ਪੰਜਾਬ ਦੇ ਆਪ ਦੇ ਦਰਬਾਰ ਵਿੱਚ ਥਾਂ ਥਾਂ ਤੇ ਬੈਠੇ ਸਤਿਕਾਰ ਦੇ ਨਾਲ ਬਾਬਾ ਜੀ ਦੇ ਬਚਨ ਸੁਣਦੇ ਨੇ। ਇੰਨੇ ਨੂੰ ਇੱਕ ਮਾਈ ਮਾਲਵੇ ਦੀ, ਜਿਸ ਨੇ ਬਾਬਾ ਜੀ ਦੇ ਬਾਰੇ ਉੱਡਦੀ ਉੱਡਦੀ ਗੱਲ ਸੁਣੀ ਕਿ ਇਸ ਵੇਲੇ ਉਹ ਸਮਰੱਥ ਪੁਰਸ਼ ਨੇ, ਜੋ ਕੁਛ ਕਹਿਣ ਉਹ ਕਰ ਦਿੰਦੇ ਨੇ। ਉਹਦੇ ਮਨ ਵਿੱਚ ਵੀ ਸ਼ੌਕ ਜਾਗਿਆ ਕਿ ਮੈਂ ਮਹਾਂਪੁਰਸ਼ਾਂ ਦੇ ਦਰਸ਼ਨ ਤਾਂ ਕਰਾਂ। ਕੁਛ ਰੂਹਾਨੀ ਸ਼ੌਕ ਸੀ ਮਨ ਦੇ ਅੰਦਰ। ਸੋ ਮਾਈ ਮਾਲਵੇ ਚੋਂ ਜਦ ਚੱਲਦੀ ਹੈ ਤੇ ਨਾਲ ਇਹ ਖਿਆਲ ਆਉਂਦਾ ਵੀ ਸੰਤਾਂ ਦੇ ਕੋਲ ਖਾਲੀ ਹੱਥ ਨਹੀਂ ਜਾਣਾ ਚਾਹੀਦਾ। ਖਾਲੀ ਜਾਣ ਵਾਲਾ ਖਾਲੀ ਆਉਂਦਾ ਹੈ, ਕਿਉਂਕਿ ਸ਼ਰਧਾ ਭਾਵਨਾ ਨਾ ਹੋਣ ਕਰਕੇ ਉਹ ਝੁਕਦਾ ਨਹੀਂ ਹੈ ਤੇ ਆਪਣੀ ਸ਼ਰਧਾ ਦਾ ਪ੍ਰਗਟਾਵਾ ਨਹੀਂ ਕਰਦਾ। ਸੰਤਾਂ ਨੇ ਤਾਂ ਕਿਸੇ ਤੋਂ ਪੈਸੇ ਲੈਣੇ ਹੀ ਨਹੀਂ, ਉਹਨਾਂ ਨੇ ਕਰਨੇ ਕੀ ਨੇ? ਉਹ ਤਾਂ ਤੁਹਾਡੀ ਕਮਾਈ ਨੂੰ ਸਫਲ ਕਰਨ ਵਾਸਤੇ ਸਮਾਂ ਖੇਚਲ 'ਚ ਪੈਂਦੇ ਨੇ, ਵਾਧੂ ਟਾਈਮ ਦਿੰਦੇ ਨੇ, ਲੰਗਰ ਚਲਾਉਣਗੇ, ਸਕੂਲ ਚਲਾਉਣਗੇ, ਬੇਅੰਤ ਪੰਗੇ ਲੈਣਗੇ। ਉਹਦੀ ਥਾਂ ਦੇ ਉੱਤੇ ਰਾਮ ਨਾਲ ਵੀ ਨਾਮ ਜਪ ਸਕਦੇ ਨੇ ਕਿੱਥੋਂ ਬੈਠ ਕੇ। ਪਰ ਬ੍ਰਹਮ ਗਿਆਨੀ ਪਰਉਪਕਾਰ ਮਹਾ ਮਹਾ ਚਿੱਤ ਚ ਹੁੰਦਾ ਵੀ ਪਰਉਪਕਾਰ ਹੋ ਜੇ, ਦੁਖੀ ਤੇ ਗਰੀਬ ਦੁਨੀਆ ਨੂੰ ਕੋਈ ਰਾਹ ਲੱਭ ਜਾਵੇ, ਇਹਨਾਂ ਦੀ ਆਰਥਿਕ ਸਥਿਤੀ ਵੀ ਠੀਕ ਹੋ ਜਾਵੇ, ਇਹਨਾਂ ਦੇ ਭਾਈਚਾਰਕ ਗੁੰਝਲਾਂ ਜਿਹੜੀਆਂ ਨੇ ਉਹ ਵੀ ਠੀਕ ਹੋ ਜਾਣ ਤੇ ਇਹਨਾਂ ਨੂੰ ਰੂਹਾਨੀ ਰਾਹ ਵੀ ਮਿਲ ਜੇ। ਇਸ ਕਰਕੇ ਸੰਤ ਤੁਰੇ ਫਿਰਦੇ ਨੇ, ਜਿਨ੍ਹਾਂ ਨੂੰ ਜੰਗਮ ਤੀਰਥ ਕਹਿੰਦੇ ਨੇ। ਥਾਂ ਥਾਂ ਤੇ ਜਾ ਕੇ ਤੀਰਥ ਲਾਉਂਦੇ ਨੇ ਤੇ ਲੋਕਾਂ ਦਾ ਭਲਾ ਕਰਦੇ ਨੇ। ਸੋ ਇਸ ਤਰ੍ਹਾਂ ਦੇ ਨਾਲ ਮਨ ਵਿੱਚ ਖਿਆਲ ਆਇਆ ਵੀ ਮਹਾਂਪੁਰਸ਼ਾਂ ਕੋਲ ਖਾਲੀ ਹੱਥ ਨਹੀਂ ਜਾਣਾ ਚਾਹੀਦਾ। ਉਸ ਵੇਲੇ ਉਹਨੇ ਦਸ ਸੇਰ ਬਾਜਰੀ ਇੱਕ ਪੋਟਲੀ ਬੰਨੀ ਦਸ ਸੇਰ ਦੀ, ਬੁੜੀ ਮਾਈ ਹੈ, ਰੋਜ਼ ਪੰਜ ਪੰਜ ਛੇ ਛੇ ਮੀਲ ਦਾ ਪੈਂਡਾ ਤੈਅ ਕਰਦੀ ਹੈ, ਸਿਰ ਦੇ ਉੱਤੇ ਪੋਟਲੀ ਚੱਕੀ ਹੋਈ ਹੈ ਤੇ ਮਨ ਵਿੱਚ ਚਾਅ ਹੈ ਕਿ ਮੈਂ ਜਾ ਕੇ ਮਹਾਂਪੁਰਸ਼ਾਂ ਦੇ ਅੱਗੇ ਭੇਟਾ ਕਰਾਂਗੀ। ਇਸ ਤਰ੍ਹਾਂ ਕਰਦੀ ਕਰਦੀ ਊਨਾ ਸਾਹਿਬ ਕਿੰਨਿਆਂ ਦਿਨਾਂ 'ਚ ਹੀ ਪਹੁੰਚਦੀ ਹੈ। ਕੱਪੜੇ ਮੈਲੇ ਹੋ ਗਏ, ਧੂੜ ਨਾਲ ਲੱਥ-ਫੱਥ ਹੋਈ ਪਈ ਹੈ। ਤੇ ਅੱਗੇ ਜਾ ਕੇ ਕੀ ਦੇਖਦੀ ਹੈ, ਬਾਬਾ ਜੀ ਦੇ ਦਰਬਾਰ ਵਿੱਚ ਬਹੁਤ ਸੋਹਣੇ ਰੇਸ਼ਮੀ ਕੱਪੜਿਆਂ ਵਾਲੇ ਰਾਜੇ ਬੈਠੇ ਨੇ, ਸਰਦਾਰ ਬੈਠੇ ਨੇ। ਡਰ ਗਈ ਵੀ ਮੇਰੇ ਵਰਗੀ ਦਾ ਇੱਥੇ ਕੀ ਥਾਂ ਹੈ, ਵੀ ਇਹ ਤਾਂ ਸ਼ਾਹੀ ਦਰਬਾਰ ਲੱਗਿਆ ਹੋਇਆ ਹੈ, ਮੈਂ ਗਰੀਬਣੀ, ਮੇਰੇ ਤਾਂ ਜੁੱਤੀ ਵੀ ਨਹੀਂ ਪੈਰਾਂ ਦੇ ਅੰਦਰ, ਪੈਰ ਵੀ ਪਾਟ ਗਏ ਤੁਰਦੀ ਤੁਰਦੀ ਦੇ, ਕੱਪੜੇ ਸਾਰੇ ਮੈਲੇ ਹੋਏ ਪਏ ਨੇ, ਪਸੀਨੇ ਦੀ ਬਦਬੂ ਆ ਰਹੀ ਹੈ, ਵੀ ਮੈਂ ਮਹਾਂਪੁਰਸ਼ਾਂ ਕੋਲ ਕਿਵੇਂ ਜਾਵਾਂ। ਉਹ ਦਿਆਲੂ ਹੁੰਦੇ ਨੇ, ਸਮਦ੍ਰਿਸ਼ਟੀ ਹੁੰਦੀ ਹੈ ਮਹਾਂਪੁਰਸ਼ਾਂ ਦੀ। ਉਸੇ ਵੇਲੇ ਸੇਵਾਦਾਰ ਨੂੰ ਕਹਿਣ ਲੱਗੇ ਵੀ ਉਹ ਜਿਹੜੀ ਮਾਈ ਖੜੀ ਆ ਨਾ ਬਾਹਰ, ਉਹਨੂੰ ਸਾਡੇ ਕੋਲ ਲਿਆ।
ਸੇਵਾਦਾਰ ਜਾਂਦਾ ਹੈ, ਕਹਿੰਦਾ ਮਾਈ ਤੈਨੂੰ ਬਾਬਾ ਜੀ ਬੁਲਾ ਰਹੇ। ਪੋਟਲੀ ਲਾਹ ਕੇ ਰੱਖਣ ਰੱਖਣ ਦੀ ਗੱਲ ਕਰਦੀ ਆ ਵੀ ਮੈਂ ਪੋਟਲੀ, ਇੱਥੇ ਰਾਜੇ ਬੈਠੇ ਨੇ ਤੇ ਮੈਂ ਕਿਵੇਂ ਜਾ ਕੇ ਪੋਟਲੀ ਦੇਵਾਂਗੇ ਉਹਨਾਂ ਨੂੰ। ਉਸ ਵੇਲੇ ਪੋਟਲੀ ਰੱਖਤੀ, ਬਾਬਾ ਜੀ ਨੇ ਦੂਆ ਭੇਜਿਆ ਕਿ ਮਾਤਾ ਨੂੰ ਕਹੇ ਉਹ ਰੱਖੇ ਨਾ ਸਿਰ ਉਵੇਂ ਜਿਵੇਂ ਲਿਆਵੇ। ਸੋ ਲੈ ਕੇ ਜਦੋਂ ਹਜ਼ੂਰ ਹਾਜ਼ਰ ਹੁੰਦੀ ਹੈ, ਨਮਸਕਾਰ ਕਰਦੀ ਹੈ ਤੇ ਪੋਟਲੀ ਚਰਨਾਂ 'ਚ ਭੇਟਾ ਕਰਦੀ ਹੈ। ਉਸ ਵੇਲੇ ਬਾਬਾ ਜੀ ਦਇਆ ਦੇ ਘਰ ਵਿੱਚ ਆ ਕੇ, ਪਿਆਰ ਦੇ ਘਰ ਵਿੱਚ ਆ ਕੇ ਕਹਿਣ ਲੱਗੇ, ਲੋ ਪ੍ਰੇਮੀਓ, ਆਹ ਸਾਡੀ ਪਿਆਰ ਭੇਟਾ ਆ ਗਈ। ਇਹ ਆਦਿ ਜੁਗਾਦ ਤੋਂ ਤੁਰਿਆ ਆਉਂਦਾ ਹੈ ਤੇ ਜਦੋਂ ਸੁਦਾਮਾ ਗਿਆ ਸੀ, ਕੱਚੇ ਚੌਲ ਲੈ ਕੇ ਗਿਆ ਸੀ, ਉਸ ਵੇਲੇ ਕਿੰਨੇ ਪਿਆਰ ਦੇ ਨਾਲ ਕ੍ਰਿਸ਼ਨ ਮਹਾਰਾਜ ਨੇ ਉਹਨਾਂ ਨੂੰ ਤੇ ਫੱਕੇ ਮਾਰੇ। ਤਿੰਨ ਮਾਰ ਲਏ ਸੀ, ਚੌਥਾ ਮਾਰਨ ਲੱਗੇ ਤਾਂ ਰੁਕਮਣੀ ਨੇ ਬਾਂਹ ਫੜ ਲਈ, ਕਹਿਣ ਲੱਗੇ ਮਹਾਰਾਜ ਕੋਈ ਸਾਡੇ ਜੋਗਾ ਵੀ ਛੱਡ ਦਿਓ, ਤੁਸੀਂ ਸਾਰਾ ਕੁਛ ਉਹਨੂੰ ਦੇਈ ਜਾਂਦੇ। ਭਾਵ ਨਹੀਂ ਭਗਤ ਪਾਏ, ਕੌਡੀ ਅਗਰ ਭਾਗ ਰੱਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇ ਦੇ। ਸਤਿਗੁਰ ਬਖਸ਼ ਦੇ ਖਜ਼ਾਨੇ ਭਰੇ ਦਾਤਾਂ ਦੇ, ਕੌਡੀ ਇੱਕ ਲੈ ਕੇ ਪਿਆਰ ਦੀ। ਬਖਸ਼ ਦੇ ਖਜ਼ਾਨੇ ਭਰੇ ਦਾਤਾਂ ਦੇ, ਕੌਡੀ ਇੱਕ ਲੈ ਕੇ ਪਿਆਰ ਦੀ।